ਲਓ ਵੀ ਮਿੱਤਰੋ, ਅੱਜ ਵਢਾਉਂਦੇ ਆ ਕਣਕ। ਧੁੱਪ ਨੇ ਬੁਰੇ ਹਾਲ ਕੀਤੇ ਆ। ਮਸ਼ੀਨ ਵਾਲਾ ਕਹਿੰਦਾ ਵੱਢਣੀ ਦੁਪਹਿਰੇ ਦੁਪਹਿਰੇ ਆ। ਦੇਖਦੇ ਕੀ ਬਣਦਾ ਅੱਜ। ਆਹ ਕੰਮ ਬਹੁਤ ਔਖਾ ਮਿੱਤਰੋ, ਹਵਾ ਜੋ ਚੱਲਦੀ ਨਾ ਤੱਪੜ ਫੜਨਾ ਪੈਂਦਾ ਫਿਰ। ਆਹ ਕੀ ਪਿਆ ਵਿੱਚ? ਲਓ ਜੀ ਮਿੱਤਰੋ, ਕਣਕ ਲੱਭੀ ਟਰਾਲੀ 'ਚੋਂ। ਇਹ ਬੁੜੇ ਨੂੰ ਦੱਸ ਜਾਂਦੀ, ਗਾਲਾਂ ਪੈਣੀਆਂ ਸੀ ਬਹੁਤ। ਚੱਕ ਲਓ ਇਹਨੂੰ ਟਾਈਮ ਨਾਲ। ਮਿੱਤਰੋ, ਪਹਿਲਾ ਹਾਰਨ ਵੱਜੇ ਜਿਹੜਾ ਨਜ਼ਾਰਾ ਆਉਂਦਾ ਨਾ, ਉਹ ਵੱਖਰਾ ਹੀ ਆ। ਪਾ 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 ਪਾ। ਮੌਸਮ ਅੱਜ ਖਰਾਬ ਹੋ ਰਿਹਾ, ਇਹ ਖਰਾਬ ਹੀ ਰਹਿੰਦਾ ਰੋਜ਼ੇ। ਆ ਭਰਤੇ ਕੰਡ ਨਾ, ਬੜਾ ਸਮਝਾਇਆ ਪ੍ਰਵਾਸੀਓ ਵੀਰੋ ਤੁਹਾਨੂੰ, ਕੰਡ ਨਾ ਭਰਿਓ। ਪੀਲਾ ਪੀਲਾ ਦਾਤੀ ਨਾਲ ਗਲਾ ਵੱਢ ਦੂੰ। ਲੋ ਮਿੱਤਰੋ, ਨੁਕਸਾਨ ਹੋ ਗਿਆ ਇੱਕ। ਟਰਾਲੀ ਆਪਣੀ ਜੈਕ ਵਾਲੀ ਤੇ ਜੁਆਇੰਟ ਇਹਦਾ ਗਿਆ ਟੁੱਟ। ਟਰਾਲੀ ਹੁਣ ਚੱਕਰ ਤੋਂ ਦੇ ਗਈ ਆ ਜਵਾਬ। ਚਲੋ ਪਾਉਂਦੇ ਆ ਮਿੱਤਰੋ। ਉਧਰ ਕੰਪੈਨ ਵਾਲਾ ਹਾਰਨ ਮਾਰਨ ਨੂੰ ਵੀ ਤਿਆਰ ਆ, ਮਿਸਤਰੀ ਇੱਥੇ ਸੱਦਣਾ ਪੈਣਾ ਮਿੱਤਰੋ। ਲਓ ਮਿੱਤਰੋ, ਡਰਾਈਵਰ ਚੇਂਜ ਹੋ ਗਿਆ। ਹੁਣ ਮਸ਼ੀਨ ਚੱਲਣੀ ਆ ਰੌਕਟ ਵਾਂਗੂ। ਹੁਣ ਧੁੱਕੀ ਕੱਢਣੀ ਆ ਡਰਾਈਵਰ ਨੇ। ਆਇਓ ਮਿੱਤਰੋ, ਇੱਕ ਚੀਜ਼ ਦਿਖਾਈਏ। ਆਹ ਦੇਖੋ ਮਿੱਤਰੋ, ਪੂਰਾ ਖੇਤ ਵੱਢ ਹੋ ਗਿਆ ਤੇ ਆ ਚਾਰ ਡੰਡੇ ਰਹਿ ਗਏ। ਏਦਾਂ ਨੁਕਸਾਨ ਹੁੰਦਾ ਭਾਜੀ। ਲਓ ਮਿੱਤਰੋ, ਅੱਜ ਕੋਕ ਨਾਲ ਮੈਂਟੋਸ ਚੱਲਣੀ, ਮੈਂਟੋਸ।
ਪਟਾਕੇ ਪੈਣੇ ਅੰਦਰ।
ਢਿੱਡ ਜਾ ਕੇ ਹੁਣੀ ਗੁੜ ਗੁੜ ਜਾਣ ਦੇ ਖਿੱਚ ਕੇ। ਲਓ ਮਿੱਤਰੋ, ਇੱਕ ਹੋਰ ਬੰਦਾ ਆਇਆ ਮਿੱਟੀ 'ਚ ਭਰਨ।
ਵੇ ਵਿਹਲੇ ਇਕੱਠਾ ਹੋ ਗਿਆ।
ਜ਼ਖਮ ਦਿਖਾਈ, ਇਹਦੇ ਕੰਡ ਲੜਾ ਥੋੜੀ ਜਿਹੀ ਦੇਖੀ ਠੀਕ ਹੁੰਦਾ। ਮਿੱਤਰੋ, ਦੁਨੀਆ ਦਾ ਸਭ ਤੋਂ ਵਿਹਲਾ ਇਨਸਾਨ ਦਿਖਾਈਏ। ਆ ਆ ਕੋਈ ਕੰਮ ਨਹੀਂ, ਆਰਾਮ ਨਾਲ ਤੁਰੇ ਫਿਰੋ ਬਸ। ਟਰਾਲੀ ਆ ਗਈ ਇੱਕ ਹੋਰ ਮਿੱਤਰੋ, ਬਾਅਦ ਚ ਉਹ ਭਰਾਉਂਦੇ ਆ। ਹੁਣ ਬਾਅਦ ਡਟੇ ਰਹਿਣਾ। ਤਿੰਨ ਚਾਰ ਸੌ ਟਰੱਕ ਭਰ ਕੇ ਭੇਜਣਾ ਅੱਜ ਦਿੱਲੀ ਨੂੰ ਕਣਕ ਦਾ।
ਮਿੱਤਰੋ, ਬੂਟ ਪਾਉਣ ਦੇ ਸਾਈਡ ਇਫੈਕਟ ਦੱਸੀਏ। ਦੇਖੋ, ਕਣਕ ਵਿੱਚ ਵੜ ਚੁੱਕੀ ਆ। ਇਹ ਹੁਣ ਅਗਲੇ ਸੀਜ਼ਨ ਜਾ ਕੇ ਨਿਕਲਣੀ ਆ। ਟਰਾਲੀ ਇੱਕ ਹੋਰ ਭਰ ਕੇ ਤੋਰਨ ਲੱਗੇ ਆ ਮਿੱਤਰੋ, ਇਹ ਜਾਣੀ ਸਿੱਧੀ ਦੁਬਈ। ਲੋ ਮਿੱਤਰੋ, ਇਹ ਆ ਗੁਰੂ ਨਾਨਕ ਦੇਵ ਜੀ ਦਾ ਦਿੱਤਾ ਹੋਇਆ ਬਲਦ। ਬਾ ਬੱਟਾਂ ਬੁੱਟਾਂ ਇਹਨੇ ਐਂ ਟਪਾਈ ਜਾਣੀਆਂ। ਕਣਕ ਨਾ ਬਾ ਉੱਪਰੋਂ ਫਿਰ ਰਹੇ, ਨਹੀਂ ਤਾਂ ਲਾਲਾ ਲਾਲਾ ਹੋ ਜਾਣੀ ਇੱਥੇ। ਚੱਲ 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 ਚੱਲ, ਇਹ ਟੱਪ ਜਾ, ਟੱਪ ਜਾ। ਹਾਂ, ਬੈਕ ਕਰਨਾ ਪੈ ਗਿਆ। ਚਲੋ ਚਲੋ ਚਲੋ, ਚੱਲ ਚੱਲ। ਹਾਂ, ਬਲਦ ਏਦਾਂ ਜ਼ੋਰ ਮਾਰਦਾ ਹੁੰਦਾ ਇੱਕ ਵਾਰ ਬੈਕ ਹੋ ਕੇ। ਲੋ ਮਿੱਤਰੋ, ਜੁਆਇੰਟ ਬਦਲਾਤਾ, ਹੁਣ ਨਹੀਂ ਲੀਕਦਾ ਮਾੜਾ ਵੀ। ਆ ਗਏ ਜੀ, ਆ ਗਏ। ਮਿੱਤਰੋ, ਟਰਾਲੀ ਭਰਨ ਤੋਂ ਪਹਿਲਾਂ ਇੱਕ ਹੋਰ ਟਰਾਲੀ ਆ ਚੁੱਕੀ ਆ। ਪਰ ਲੱਗੇ ਰਹਿਣਾ ਅੱਜ, ਹਟਣਾ ਨਹੀਂ। ਮਿੱਤਰੋ, ਹਲਕੀ ਫੁਲਕੀ ਚੋਟ ਲੱਗ ਗਈ ਮਸ਼ੀਨ ਨੂੰ ਤੇ ਦੁਨੀਆ ਦਾ ਸਭ ਤੋਂ ਵਿਹਲਾ ਬੰਦਾ ਖੜਾ ਜੀ ਤੇ ਮਰਹਮ ਪੱਟੀ ਕਰਦੇ ਆ ਹੁਣ ਮਸ਼ੀਨ ਦੇ। ਆ ਗਏ ਜੀ, ਆ ਗਏ, ਠੰਡਾ ਲੈ ਕੇ ਆ ਗਏ। ਮਿੱਤਰੋ, ਬਰਗਰ ਲਿਆਏ ਆ ਤੇ ਕੋਕ ਲੈ ਕੇ ਨਹੀਂ ਆਏ, ਹੁਣ ਫੇਰ ਚੱਲੇ ਕੋਕ ਲੈਣ।
ਨਾ ਬਸ ਲੈ ਫੜ,
ਮਿੱਤਰੋ, ਟਾਈਮ ਲੱਗ ਗਿਆ ਕੰਬਾਈਨ ਮਰਹਮ ਪੱਟੀ ਕਰਦਿਆਂ ਨੂੰ। ਸ਼ਾਮ ਹੋ ਗਈ ਸਵੇਰ ਦੀ, ਉੱਥੇ ਹੀ ਖੜੇ ਆ। ਹੁਣ ਦੇਖਦੇ ਕੀ ਹੁੰਦਾ। ਆ ਟੱਪ ਜਾ ਵੱਟ, ਏ ਏ ਏ ਏ, ਹਾਂ ਟੱਪ ਜਾ। ਲੋ ਮਿੱਤਰੋ, ਇੱਕ ਟਰਾਲੀ ਭਰਨ ਤੋਂ ਪਹਿਲਾਂ ਦੂਜੀ ਆ ਗਈ ਆ ਫੇਰ। ਕਈ ਲੋਕ ਸਾਨੂੰ ਕਹਿੰਦੇ ਵੀਹ ਵੀਹ ਫੁੱਟੀਆਂ ਲੈ ਲਓ ਭਾਈ, ਸਾਡਾ ਇਹਨਾਂ ਨਾਲ ਸਰੀ ਜਾਂਦਾ। ਲੋ ਮਿੱਤਰੋ, ਟਰਾਲੀ ਭਰ ਗਈ ਆ ਤੇ ਬਾਕੀ ਵੱਢਣੀ ਆ ਕੱਲ੍ਹ ਨੂੰ। ਤੇ ਮਿਲਦੇ ਆ ਅਗਲੀ ਵੀਡੀਓ 'ਚ, ਸਬਸਕ੍ਰਾਈਬ ਜ਼ਰੂਰ ਕਰ ਲਿਓ।